ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਅਜਿਹੇ ਜਾਨਵਰ ਦੀ ਗੱਲ ਕਰਨੀ ਹੈ ਜਿਹਨੇ ਇਤਿਹਾਸ ਦੇ ਵਿੱਚ ਆਪਣਾ ਨਾਮ ਦਰਜ ਕਰਾਇਆ ਤੇ ਅੱਜ ਦੀ ਦੁਨੀਆ ਦੇ ਵਿੱਚ ਉਹ ਇੱਕ ਹੀਰੋ ਦੇ ਵਜੋਂ ਜਾਣਿਆ ਜਾਂਦਾ ਤੇ ਉਸ ਦੀ ਖੋਜ ਕਰਕੇ ਹੀ ਇਨਸਾਨ ਕਾਬਿਲ ਹੋਇਆ space ਦੇ ਵਿੱਚ ਜਾਣ ਦੇ। ਸੋ ਗੱਲ ਕਰਾਂਗੇ Laika dog ਦੀ, ਗਲੀ ਦਾ ਕੁੱਤਾ ਜਿਹਨੂੰ ਸਟ੍ਰੇ dog ਵੀ ਕਿਹਾ ਜਾਂਦਾ। ਬੜੀ ਵਧੀਆ ਕਹਾਣੀ ਆ, ਰੋਚਕ ਤੱਤ ਨੇ। ਇਤਿਹਾਸ ਦੇ ਵਿੱਚ ਜਾਵਾਂਗੇ, ਨਜ਼ਰ ਮਾਰਾਂਗੇ। ਵੀਡੀਓ ਵਧੀਆ ਲੱਗੂਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਪਹਿਲਾਂ ਤਾਂ ਗੱਲ ਕਰਦੇ ਹਾਂ Laika ਹੈ ਕੌਣ। Laika ਇੱਕ ਗਲੀ ਦਾ ਕੁੱਤਾ ਸੀ ਜਿਹਨੂੰ ਸੋਵੀਅਤ ਸੰਘ ਨੇ ਪੁਲਾੜ ਦੇ ਵਿੱਚ ਭੇਜਿਆ ਸੀ ਤੇ ਇਹ ਦੁਨੀਆ ਦਾ ਪਹਿਲਾ ਜੀਵਤ ਜੀਅ ਸੀ ਜਿਹਨੇ ਇਤਿਹਾਸ ਰਚਿਆ ਸੀ ਪੁਲਾੜ ਦੇ ਵਿੱਚ ਜਾ ਕੇ, ਤੇ ਲੋਕਾਂ ਦੇ ਵਿੱਚ ਇੰਨੀ ਖੁਸ਼ੀ ਹੋਈ ਸੀ ਜਦੋਂ ਇਹ ਪੁਲਾੜ 'ਚ ਗਿਆ। ਹਾਲਾਂਕਿ ਇਹ ਸਿਰਫ ਪੁਲਾੜ ਦੇ ਵਿੱਚ ਜਾਣ ਕਰਕੇ ਜਾਣਿਆ ਨਹੀਂ ਜਾਂਦਾ, ਇਹਦੀ ਕੁਰਬਾਨੀ ਸ਼ੀਤ ਯੁੱਧ ਦੇ ਵਿੱਚ ਵੀ ਇੱਕ ਮਹੱਤਵਪੂਰਨ ਯੋਗਦਾਨ ਪਾ ਕੇ ਗਈ ਸੀ। ਸੋ ਗੱਲ ਕਰਦੇ ਹਾਂ ਹੁਣ ਆਪਾਂ ਇਤਿਹਾਸ ਦੀ, ਕੀ ਲੋੜ ਪਈ ਸੀ ਇੱਕ ਜਾਨਵਰ ਨੂੰ, ਕੁੱਤੇ ਨੂੰ ਪੁਲਾੜ ਦੇ ਵਿੱਚ ਭੇਜਣ ਦੀ। ਸ਼ੀਤ ਯੁੱਧ ਦੇ ਵਿੱਚ ਆਪਾਂ ਨਜ਼ਰ ਮਾਰੀਏ ਤਾਂ ਉਦੋਂ ਸੋਵੀਅਤ ਸੰਘ ਤੇ ਸੰਯੁਕਤ ਰਾਸ਼ਟਰ ਇੱਕ ਦੂਜੇ ਦੇ ਸਾਹਮਣੇ ਸੀਗੇ, ਤਿੱਖੇ ਹਮਲੇ ਹੋ ਰਹੇ ਸੀਗੇ। ਉਹਦੇ ਵਿੱਚ space ਵਾਰ ਸ਼ੁਰੂ ਹੋਈ ਇਹਨਾਂ ਦੇ ਵਿੱਚ ਆਪਸ ਦੇ ਵਿੱਚ। space ਵਾਰ ਦੇ ਵਿੱਚ ਪਹਿਲਾਂ ਸੋਵੀਅਤ ਸੰਘ ਨੇ ਨਕਲੀ ਉਪਗ੍ਰਹਿ ਭੇਜੇ, ਫਿਰ ਸਪੂਤਨਿਕ 1 ਦੀ ਸਫਲਤਾਪੂਰਵਕ ਲਾਂਚਿੰਗ ਕੀਤੀ। ਉਸ ਤੋਂ ਬਾਅਦ ਜਿਹੜੀ ਭੁੱਖ ਆ ਇਹਨਾਂ ਦੀ space ਵਾਰ ਦੀ ਖਤਮ ਨਹੀਂ ਹੋਈ। ਉਸ ਤੋਂ ਬਾਅਦ ਸੋਵੀਅਤ ਸੰਘ ਦੀ ਨੇਤਾ ਨਿਕੀਤਾ ਖਰੁਸ਼ਚੇਵ, ਜੋ ਕਿ ਅਕਤੂਬਰ ਦੇ ਵਿੱਚ 40ਵੀਂ ਵਰ੍ਹੇਗੰਢ ਮਨਾ ਇਨਕਲਾਬ ਦੀ, ਉਹਨੇ ਮੰਗ ਰੱਖੀ ਵੀ ਅਸੀਂ ਜਿਹੜਾ ਪੁਲਾੜ ਦੇ ਵਿੱਚ ਹੋਰ ਖੋਜ ਕਰਨੀ ਆ ਤੇ ਦੇਖਣਾ ਵਾ ਵੀ ਇਨਸਾਨ ਕਿਵੇਂ ਉੱਥੇ ਜਾ ਸਕਦਾ, ਕਿਉਂਕਿ ਤਕਨੀਕ ਦੀ ਕਮੀ ਹੋਣ ਕਰਕੇ ਟੈਕਨੋਲੋਜੀ ਇੰਨੀ ਡਿਵੈਲਪ ਨਹੀਂ ਸੀ ਜਿਹਦੇ ਕਰਕੇ ਇਨਸਾਨਾਂ ਨੂੰ ਉੱਥੇ ਭੇਜਿਆ ਜਾ ਸਕੇ, ਤੇ ਇਹਨਾਂ ਦੇ ਉੱਪਰ ਸੈਂਕਸ਼ਨ ਜਾਂ ਪਾਬੰਦੀਆਂ ਵੀ ਲੱਗੀਆਂ ਹੋਈਆਂ ਸੀ ਉਸ ਸਮੇਂ ਦੇ ਉੱਪਰ। ਤੇ ਹੁਣ ਹੋਇਆ ਕੀ ਆ, ਉਹਨਾਂ ਨੇ ਦੇਖਿਆ ਵੀ ਕੋਈ ਨਾ ਕੋਈ ਹੱਲ ਕੱਢਣਾ, ਤਾਂ ਉਹਨਾਂ ਨੇ ਜਾਨਵਰ ਹੀ ਵਿਕਲਪ ਚੁਣੇ। ਜਾਨਵਰਾਂ ਦੇ ਵਿੱਚੋਂ ਇੱਕ ਇਹ Laika ਸਟ੍ਰੇ dog ਚੁਣਿਆ ਜਿਹਨੂੰ ਇਹਨਾਂ ਨੇ ਪੁਲਾੜ ਦੇ ਵਿੱਚ ਭੇਜਿਆ। ਹੁਣ ਜਿਹੜਾ Laika ਸੀ ਉਹ ਸਿੱਧਾ ਸਿੱਧਾ ਹੀ ਜਾ ਕੇ ਪੁਲਾੜ ਤੇ ਨਹੀਂ ਚਲੇ ਗਿਆ। ਪਹਿਲਾਂ ਉਹਨੂੰ 3 ਸਾਲ ਲੱਗੇ ਲੱਭਣ ਨੂੰ, ਇੱਕ ਗਲੀ ਦੇ ਵਿੱਚੋਂ ਕਤੂਰਾ ਲੈ ਕੇ ਆਂਦਾ, ਫਿਰ ਉਹਨੂੰ ਟ੍ਰੇਨਡ ਕੀਤਾ ਪ੍ਰੋਪਰ 3 ਸਾਲ ਦੇ ਵਿੱਚ, ਫਿਰ ਇੱਕ ਦਿਨ ਆਇਆ ਜਦੋਂ ਉਹ ਪੁਲਾੜ ਦੇ ਵਿੱਚ ਗਿਆ। ਹਾਲਾਂਕਿ Laika ਦਾ ਸਫ਼ਰ ਸੀ ਜਿਹੜਾ ਪੁਲਾੜ ਤੱਕ ਜਾਣ ਦਾ ਇੰਨਾ ਜ਼ਿਆਦਾ ਸੌਖਾ ਨਹੀਂ ਸੀਗਾ, ਉਹਨੂੰ ਵੀ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪਿਆ ਸੀ। ਆਖਿਰ ਘੜੀ ਆਉਂਦੀ ਆ ਜਦੋਂ Laika space ਦੇ ਵਿੱਚ ਜਾਂਦਾ 3 ਨਵੰਬਰ 1957 ਨੂੰ, ਜਦੋਂ Laika ਨੂੰ ਸਪੂਤਨਿਕ 2 ਦੇ ਵਿੱਚ ਬਿਠਾ ਕੇ ਲਾਂਚ ਕੀਤਾ ਜਾਂਦਾ ਪੁਲਾੜ ਦੇ ਵਿੱਚ, ਤੇ ਪੁਲਾੜ ਦੇ ਵਿੱਚ ਐਂਟਰ ਹੁੰਦੇ ਸਾਰ ਹੀ ਇਤਿਹਾਸ ਰਚਿਆ ਜਾਂਦਾ ਤੇ ਲੋਕਾਂ ਦੇ ਵਿਗਿਆਨੀਆਂ ਵਿੱਚ ਇੱਕ ਖੁਸ਼ੀ ਦਾ ਮਾਹੌਲ ਪੈਦਾ ਹੁੰਦਾ ਤੇ ਇਤਿਹਾਸ ਦੇ ਵਿੱਚ ਲਿਖਿਆ ਹੁੰਦਾ Laika ਇੱਕ ਗਲੀ ਦਾ ਕੁੱਤਾ ਜਿਹਨੇ ਪੁਲਾੜ ਦੇ ਵਿੱਚ ਆਪਣੀ ਯਾਤਰਾ ਦਾ ਆਰੰਭ ਕੀਤਾ ਤੇ ਦੁਨੀਆ ਦਾ ਪਹਿਲਾ ਜੀਵਤ ਜੀਅ ਬਣ ਗਿਆ ਜੋ ਪੁਲਾੜ ਦੇ ਵਿੱਚ ਗਿਆ। ਸੋ ਇਹ ਖਬਰ ਨੂੰ ਸੁਣ ਕੇ ਸੋਵੀਅਤ ਜਿਹੜਾ ਸੰਘ ਸੀਗਾ, ਉਹ ਇੰਨਾ ਖੁਸ਼ ਹੋਇਆ ਵੀ ਅਸੀਂ ਕਰਕੇ ਦਿਖਾਇਆ, ਮਤਲਬ ਇੰਨਾ ਜ਼ਿਆਦਾ ਉਹਨਾਂ ਨੂੰ ਖੁਸ਼ੀ ਮਹਿਸੂਸ ਹੋਈ। ਪਰ ਇਹ ਜਿਹੜੀ ਖੁਸ਼ੀ ਸੀ ਨਾ, ਇਹ ਬਹੁਤ ਥੋੜ੍ਹੇ ਸਮੇਂ ਦੇ ਲਈ ਸੀ, ਕਿਉਂਕਿ ਉਸ ਮਿਸ਼ਨ ਦੇ ਵਿੱਚ ਲਾਈਕਾ ਦੀ ਮੌਤ ਹੋ ਗਈ ਸੀ। ਇਹ ਜਿਹੜਾ ਮਿਸ਼ਨ ਸੀ, ਇਹਦਾ ਸਿਰਫ ਮਕਸਦ ਇੰਨਾ ਕੁ ਸੀ ਵੀ ਪੁਲਾੜ ਦੇ ਵਿੱਚ ਜਾ ਕੇ ਇੱਕ ਜਿੰਦਾ ਜੀਵ ਦੇ ਉੱਪਰ ਕਿਹੜੇ ਕਿਹੜੇ ਪੁਲਾੜ ਦੇ ਪ੍ਰਭਾਵ ਪੈ ਸਕਦੇ ਨੇ ਤੇ ਕਈ ਹੋਰ ਅੱਗੇ ਖੋਜਾਂ ਹੋ ਸਕਦੀਆਂ ਨੇ, ਕਿਉਂਕਿ ਜਿਹੜੇ ਜਾਨਵਰ ਹੁੰਦੇ ਨੇ, ਜਾਨਵਰ ਮੌਸਮ ਦੇ ਹਿਸਾਬ ਨਾਲ ਆਪਣੇ ਆਪ ਨੂੰ ਐਡਜਸਟ ਕਰ ਦਿੰਦੇ ਨੇ। ਸੋ ਇਨਸਾਨ ਨੂੰ ਭੇਜਣਾ ਤਾਂ ਵੀ ਪੋਸੀਬਲ ਨਹੀਂ ਸੀ। ਇੱਕ ਹੋਰ ਵੀ ਕਾਰਨ ਸੀ, ਕਿਉਂਕਿ ਉਹ ਸਮੇਂ ਤਕਨੀਕ ਜਾਂ ਟੈਕਨੋਲੋਜੀ ਇੰਨੀ ਡਿਵੈਲਪ ਨਹੀਂ ਹੋਈ ਸੀ, ਇਹ ਵੀ ਮੁੱਖ ਕਾਰਨ ਸੀਗਾ। ਤੇ ਲਾਈਕਾ ਦੀ ਮੌਤ ਤਾਂ ਵੀ ਹੋਈ ਆ ਕਿਉਂਕਿ ਜਿਹੜਾ ਸਪੂਤਨਿਕ 2 ਬਣਿਆ ਸੀ, ਉਹ ਸਿਰਫ ਇੱਕ ਪਾਸੇ ਦੀ ਟਿਕਟ ਲੈ ਕੇ ਗਿਆ ਸੀ, ਮਤਲਬ ਕਹਿ ਸਕਦੇ ਆ ਵਨ ਵੇ ਹੀ ਸੀ, ਉਹ ਵਾਪਸ ਆਉਣ ਦਾ ਕੋਈ ਵੀ ਵਿਕਲਪ ਨਹੀਂ ਸੀ। ਉਹ ਸਮੇਂ ਟੈਕਨੋਲੋਜੀ ਵੀ ਇੰਨੀ ਐਡਵਾਂਸ ਨਹੀਂ ਸੀ ਵੀ ਕੋਈ ਵੀ ਦੇਸ਼ ਆ ਜਿਹੜਾ ਇੱਕ ਉਪਗ੍ਰਹਿ ਨੂੰ ਵਾਪਸ ਮੰਗਵਾ ਲੂਗਾ। ਸੋ ਇੱਦਾਂ ਦੀ ਟੈਕਨੋਲੋਜੀ ਉਸ ਸਮੇਂ ਨਹੀਂ ਸੀ, ਇਸ ਕਰਕੇ ਲਾਈਕਾ ਨੂੰ space ਦੇ ਵਿੱਚ ਭੇਜਣ ਦਾ ਜਿਹੜਾ ਵਿਕਲਪ ਵਿਗਿਆਨੀਆਂ ਨੇ ਚੁਣਿਆ ਸੀਗਾ। ਹੁਣ ਲਾਈਕਾ ਦੀ ਜਿਹੜੀ ਮੌਤ ਸੀ, ਉਹ ਵੀ ਇੱਕ ਰਹੱਸ ਬਣਿਆ ਹੋਇਆ ਵਾ, ਉਹ ਵੀ ਪਤਾ ਨਹੀਂਗਾ ਵੀ ਉਹ ਕਿੱਦਾਂ ਹੋਈ ਸੀ। ਜੋ ਸੋਵੀਅਤ ਸੰਘ ਦੀਆਂ ਰਿਪੋਰਟਾਂ ਨੇ, ਉਹਨਾਂ ਦੇ ਅਨੁਸਾਰ ਤਾਂ ਜਿਹੜਾ ਲਾਈਕਾ ਵਾ ਉਹ ਔਰਬਿਟ ਦੇ ਵਿੱਚ ਕੁਝ ਦਿਨ ਰਿਹਾ, ਮਤਲਬ ਜਿੰਦਾ ਰਿਹਾ। ਪਰ ਜਿਹੜੇ ਰਿਪੋਰਟਰ ਸੀ, ਉਹਨਾਂ ਦੀਆਂ ਰਿਪੋਰਟਾਂ ਦੇ ਅਨੁਸਾਰ ਜਿਹੜਾ ਲਾਈਕਾ ਸੀ, ਲਾਂਚਿੰਗ ਤੋਂ ਥੋੜ੍ਹੇ ਘੰਟਿਆਂ ਬਾਅਦ ਹੀ ਮਰ ਗਿਆ ਸੀ, ਕਿਉਂਕਿ ਜਦੋਂ ਸਪੂਤਨਿਕ 2 ਦੀ ਲਾਂਚਿੰਗ ਹੋਈ ਤਾਂ ਓਵਰਹੀਟ ਦੇ ਕਾਰਨ ਜਿਹੜਾ ਲਾਈਕਾ ਦੀ ਮੌਤ ਹੋ ਗਈ ਸੀ। ਉਹਦੀ ਬੋਡੀ ਆ ਜਿਹੜਾ ਗਰਮ ਤਾਪਮਾਨ ਨੂੰ ਸਹਿਣ ਨਹੀਂ ਕਰ ਸਕੀ ਸੀ, ਤਾਂ ਕਰਕੇ ਜਿਹੜਾ ਲਾਈਕਾ ਸੀਗਾ ਉਹ ਮਰ ਗਿਆ ਸੀਗਾ ਲਾਂਚਿੰਗ ਤੋਂ ਬਾਅਦ, ਇਹ ਰਿਪੋਰਟਰਾਂ ਦਾ ਕਹਿਣਾ ਵਾ। ਪਰ ਇਹ ਹਲੇ ਤੱਕ ਰਹੱਸ ਬਣਿਆ ਹੋਇਆ ਵਾ। ਪਰ ਜਾਂਦਾ ਜਾਂਦਾ ਲਾਈਕਾ ਵਿਗਿਆਨ ਦੇ ਹਿੱਸੇ ਦੇ ਵਿੱਚ ਆਪਣਾ ਵੀ ਯੋਗਦਾਨ ਪਾ ਕੇ ਗਿਆ। ਉਦੋਂ ਬਾਅਦ ਹੀ ਸਪੂਤਨਿਕ 2 ਨੇ ਸਿਗਨਲ ਭੇਜਣੇ ਸ਼ੁਰੂ ਕੀਤੇ, ਪੋਜ਼ੀਟਿਵ ਸਿਗਨਲ ਭੇਜਣੇ ਸ਼ੁਰੂ ਕੀਤੇ, ਜਿਹਦੇ ਕਰਕੇ ਵਿਗਿਆਨੀਆਂ ਨੇ ਅੱਜ ਸਫਲਤਾ ਹਾਸਲ ਕੀਤੀ ਆ ਪੁਲਾੜ ਦੇ ਵਿੱਚ ਜਾਣ ਦੇ ਲਈ ਤੇ ਇਨਸਾਨ ਭੇਜਣ ਦੇ ਵਿੱਚ ਸਫਲ ਹੋਏ ਨੇ। ਤੇ ਲਾਈਕਾ ਨੂੰ ਅੱਜ ਦੇ ਸਮੇਂ ਦੇ ਵਿੱਚ ਲੋਕ ਹੀਰੋ ਮੰਨਦੇ ਨੇ, ਪਾਇਨੀਅਰ ਹੀਰੋ ਦਾ ਦਰਜਾ ਲਾਈਕਾ ਨੂੰ ਮਿਲਿਆ। ਸੋ ਇਹ ਕਹਾਣੀ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਵੀ ਜਾਨਵਰ ਵੀ ਆਪਣਾ ਨਾਮ ਇਤਿਹਾਸ ਦੇ ਵਿੱਚ ਦਰਜ ਕਰਾਉਂਦੇ ਨੇ ਤੇ ਵਿਗਿਆਨ ਦੀਆਂ ਖੋਜਾਂ ਦਾ ਹਿੱਸਾ ਬਣਦੇ ਨੇ। ਪਰ ਕਈ ਨੈਤਿਕ ਵਿਵਾਦਾਂ ਦੇ ਦੌਰਾਨ ਵੀ ਲਾਈਕਾ ਨੂੰ ਸੋਵੀਅਤ ਸੰਘ ਨੇ space ਦੇ ਵਿੱਚ ਭੇਜਿਆ ਤੇ ਅੱਜ ਉਹਦਾ ਨਾਮ ਕਿਤਾਬਾਂ ਦੇ ਵਿੱਚ ਦਰਜ ਆ, ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਦਰਜ ਆ। ਸੋ ਇਹ ਸੀਗੀ ਲਾਈਕਾ ਦੀ ਕਹਾਣੀ। ਅਗਰ ਵਧੀਆ ਲੱਗੂਗੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।